ਹਾਈ ਹਾਈ ਜੈ ਜੀਪਟਰ ਹਾਈ ਹਾਈ ਜੈ ਜੀਪਟਰ ਹਾਈ ਹਾਈ ਕਰਤਿਆਪਾ ਹਾਈ ਹਾਈ ਨਾਮ ਮਟੋੜੇ ਮੇਰਾ ਨਾਮ ਮੱਖਣ ਕੋਰੇ ਵੇਂਗ ਹੈ ਜਿਲ੍ਹਾ ਸੈਕਟਰੀ ਤੇ ਬਲੌਕ ਪ੍ਰਧਾਨ ਅੱਜ ਸਾਡਾ ਸੱਤਵੇਂ ਦਿਨ ਦਾ ਧਰਨਾ ਇੱਥੇ ਤੇ ਅੱਜ ਕੱਲ ਅਸੀਂ ਆਪਣਾ ਗੇੜ ਤੇ ਚੜ ਕੇ ਰੋਸ ਪ੍ਰਦਰਸ਼ਨ ਕੀਤਾ ਸੀ ਪਰसों ਅਸੀਂ ਪੀਪੇ ਖੜਕਾ ਕੇ ਪ੍ਰਦਰਸ਼ਨ ਕੀਤਾ ਸੀ ਵੀ ਸਾਡੇ ਪੀਪੇ ਖਾਲੀ ਹੋ ਗਏ ਆ 14 ਮਹੀਨਿਆਂ ਤੋਂ ਸਾਨੂੰ ਤਨਖਾਹ ਨਹੀਂ ਮਿਲੀ ਤੇ ਕੱਲ ਅਸੀਂ ਥਾਲੀਆਂ ਖੜਕਾ ਕੇ ਕਿਉਂਕਿ ਸਾਡੇ ਪੀਪਿਆਂ ਚੋ ਵੀ ਹੁਣ ਖਤਮ ਹੋ ਗਿਆ ਤੇ ਥਾਲੀਆਂ ਵੀ ਖਾਲੀ ਹੋ ਗਈਆਂ ਇਸ ਕਰਕੇ ਸਾਡੇ ਬੱਚੇ ਭੁੱਖੇ ਮਾਰੇ ਆ ਤੇ ਅਸੀਂ ਇਸ ਕਰਕੇ ਰੋਸ ਪ੍ਰਦਰਸ਼ਨ ਕੀਤਾ ਸੀ ਅੱਜ ਅਸੀਂ ਭਗਵੰਤ ਮਾਨ ਜੀ ਦਾ ਪੁਤਲਾ ਸਾੜ ਕੇ ਰੋਸ ਕਰਾਂਗੇ ਆ ਜੋ ਸਾਡੇ ਭਗਵੰਤ ਮਾਨ ਜੀ ਨੂੰ ਪਤਾ ਲੱਗ ਸਕੇ ਵੀ ਜਿਹੜੀਆਂ ਸਾਡੀਆਂ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਦੀ ਸਰਕਾਰ ਬਣਾਈ ਸੀ ਤੇ ਉਹਨਾਂ ਦੀ ਸਰਕਾਰ ਦੇ ਵਿੱਚ ਸਾਡੀਆਂ ਭੈਣਾਂ ਤੇ ਉਹਨਾਂ ਦੇ ਬੱਚੇ ਭੁੱਖੇ ਮਰ ਰਹੇ ਆ 14 ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਤੇ ਜਿਹੜੇ ਸਾਡੇ ਇੱਥੇ ਸ਼ਹਿਰ ਦੇ ਸੈਂਟਰ ਹੈ ਉਹ ਦੋ ਸਾਲ ਤੋਂ 2022 ਤੋਂ ਕਿਰਾਇਆ ਨਹੀਂ ਮਿਲਿਆ 25 30000 ਰੁਪਿਆ ਕਰਾਇਆ ਹੋ ਗਿਆ ਜਿਹੜਾ ਵਰਕਰਾਂ ਨੇ ਆਪਣੇ ਪੱਲਿਓ ਦਿੱਤਾ ਹੈ ਤੇ ਹੁਣ ਉਹ ਆਪਦੇ ਪੱਲਿਓ ਵੀ ਨਹੀਂ ਦੇ ਸਕਦੇ ਤੇ ਸਾਡਾ ਪਿਛਲਾ ਬਕਾਇਆ ਰਹਿੰਦਾ ਹੈਗਾ 2018 ਤੋਂ ਵਧਿਆ ਹੋਇਆ 600 ਤੇ 300 ਉਹ 21000 ਰੁਪਿਆ ਬਣਿਆ ਹੋਇਆ ਹੈ ਸਾਡਾ ਉਹ ਵੀ ਮਾਨ ਪੱਤਾ ਜਿਹੜਾ ਵਧਿਆ ਹੋਇਆ ਸੀ ਬਕਾਇਆ ਉਹ ਦਿੱਤਾ ਜਾਵੇ 14 ਮਹੀਨਿਆਂ ਦੀ ਸਾਡੀ ਜਿਹੜੀ ਪੇ ਹੈਗੀ ਉਹ ਪਾਈ ਜਾਵੇ ਅਸੀਂ ਤੇ ਅਸੀਂ ਸਰਕਾਰ ਦੇ ਬਿਲਕੁਲ ਖਲਾਫਾਂ ਜਿੰਨਾ ਚਿਰ ਸਾਡੀ ਉਹ ਪੇ ਨਹੀਂ ਪਾਉਂਦੇ ਅਸੀਂ ਕਿਸੇ ਵੀ ਸਰਕਾਰ ਨੂੰ ਹਮਾਇਤ ਨਹੀਂ ਕਰਾਂਗੇ ਸਰਕਾਰ ਦੀ ਹਮਾਇਤ ਨਹੀਂ ਕਰਾਂਗੇ ਨਾ ਹੀ ਕਿਸੇ ਹੋਰ ਨਮਾਇंदे ਦੀ ਹਮਾਇਤ ਕਰਾਂਗੇ ਅਸੀਂ ਵੋਟਾਂ ਦਾ ਬਾਈਕਾਟ ਕਰਾਂਗੇ ਕੱਲ ਤੁਹਾਡੀ ਮੀਟਿੰਗ ਹੋਸ਼ੀ ਤੁਹਾਨੂੰ ਹਫਤੇ ਦਾ ਕੀ ਟਾਈਮ ਦਿੱਤਾ ਜੀ ਕੱਲ ਸਾਡੀ ਮੀਟਿੰਗ ਨਹੀਂ ਹੋਈ ਅਸੀਂ ਉਹਨਾਂ ਨੂੰ ਬਸ ਉਹਨਾਂ ਨੇ ਸਾਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਹਾਡਾ ਜਿਹੜਾ ਪ੍ਰੋਸੈਸ ਹੈ ਉਹ ਚੱਲ ਪਿਆ ਹੈਗਾ ਇਹ ਤੁਹਾਨੂੰ ਹਫਤੇ ਤੱਕ ਇਹ ਪੀ ਆ ਜੂਗੀ ਹਲੇ ਪਸਾ ਨੂੰ ਉਹਨਾਂ ਤੇ ਕੋਈ ਵਿਸ਼ਵਾਸ ਨਹੀਂ ਇਸ ਤਰ੍ਹਾਂ ਬਹੁਤ ਮੰਗ ਪੱਤਰ ਅਸੀਂ ਦੇ ਚੁੱਕੇ ਆਂ ਸੀਐਮ ਆਪਾਂ ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਚੁੱਕੀ ਐ ਤੇ ਡਾਇਰੈਕਟੋਰੇਟ ਨਾਲ ਵੀ ਹੋ ਚੁੱਕੀ ਐ ਵਿਭਾਗੀ ਮੰਤਰੀ ਨਾਲ ਵੀ ਮੀਟਿੰਗ ਹੋ ਚੁੱਕੀ ਐ ਪਰ ਕਿਸੇ ਨੇ ਸਾਨੂੰ ਅਸ਼ਵਾਸ਼ਣ ਨਹੀਂ ਦਿੱਤਾ ਵੀ ਸਾਡੀ ਤੇ ਆ ਜੀ ਹਾਂਜੀ ਛੱਡਾ ਦੋ ਸੁਣ ਆ ਲਿਆ ਐਂ ਕੋਈ ਸਾਡੇ ਕੋਲੋਂ ਵੀ ਹੋਣਾ Bye. Get to the money,